ਮੁਕਤਸਰ ਜ਼ਿਲ੍ਹੇ ਵਿੱਚ ਵੀ ਕਦੀ-ਕਦੀ ਇੱਕਾ ਦੁੱਕਾ ਘਟਨਾਵਾਂ ਇਹੋ ਜਿਹੀਆਂ ਹੁੰਦੀਆਂ ਹਨ, ਜਿਹਦੇ ਵਿੱਚ ਅਠਾਰਾਂ ਸਾਲ ਤੋਂ ਘੱਟ ਲੜਕੀ ਅਤੇ ਇੱਕੀ ਸਾਲ ਤੋਂ ਘੱਟ ਉਮਰ ਦੇ ਲੜਕੇ ਦਾ ਵਿਆਹ ਗੈਰ ਕਾਨੂੰਨੀ ਹੈ ਅਤੇ ਜੇ ਕੋਈ ਇਸ ਦਾ ਭਾਗੀਦਾਰ ਹੁੰਦਾ ਹੈ ਤਾਂ ਇਸ ਦੀ ਸਜ਼ਾ ਵੀ ਹੈ, ਇੱਕ ਸਾਲ ਦੀ ਸਜ਼ਾ ਤੇ ਦੋ ਲੱਖ, ਦੋ ਸਾਲ ਦੀ ਸਜ਼ਾ ਤੇ ਇੱਕ ਲੱਖ ਜੁਰਮਾਨੇ ਦਾ ਪ੍ਰਾਵਧਾਨ ਹੈ। ਇਸ ਲਈ ਮੇਰੀ ਸਭ ਨੂੰ ਬੇਨਤੀ ਹੈ ਕਿ ਆਪਾਂ ਸਭ ਮਿਲ ਕੇ ਬਾਲ ਵਿਆਹ ਵਰਗੀ ਕੁਰੀਤੀ ਨੂੰ ਜੜ੍ਹੋਂ ਖਤਮ ਕਰੀਏ ਜੀ।
ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਅੱਜ ਦੇ ਇਸ ਕੈਂਪ ਨੂੰ ਆਯੋਜਿਤ ਕਰਨ ਵਾਲੇ, ਇਸ ਕੈਂਪ ਨੂੰ ਸਫਲਤਾਪੂਰਵਕ ਚਲਾਉਣ ਵਾਲੇ ਸਾਰੇ ਹੀ ਵਿਭਾਗ, ਜਿਹਦੇ ਵਿੱਚ ਦੋ ਵਿਭਾਗ ਮੇਰੇ ਹੀ ਆ ਗਏ, ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ, ਸਮਾਜਿਕ ਨਿਆਂ ਅਧਿਕਾਰਤਾ ਵਿਭਾਗ, ਨਾਲ ਅਸੀਂ ਹੋਰ ਡਿਪਾਰਟਮੈਂਟ ਵੀ ਲਏ, ਲੇਬਰ ਡਿਪਾਰਟਮੈਂਟ ਲਿਆ, ਫੂਡ ਸਪਲਾਈ ਡਿਪਾਰਟਮੈਂਟ ਲਿਆ। ਸੋ ਪਹਿਲਾਂ ਤਾਂ ਉਹਨਾਂ ਸਾਰੇ ਅਫਸਰ ਸਾਹਿਬਾਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਾਂਗੀ, ਕਿਉਂਕਿ ਬਹੁਤ ਸ਼ਾਰਟ ਨੋਟਿਸ ਦੇ ਉੱਤੇ ਮੈਂ ਇਹਨਾਂ ਨੂੰ ਕਿਹਾ ਸੀ ਕਿ ਸਾਡੇ ਪਿੰਡਾਂ 'ਚ ਕੈਂਪ ਲਾਏ ਜਾਣ। ਤੇ ਉਸ ਤੋਂ ਬਾਅਦ ਸਰਪੰਚ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਾਂਗੀ, ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਕੈਂਪ ਆਰਗੇਨਾਈਜ਼ ਕਰਾਇਆ, ਔਰ ਪਿੰਡ ਵਾਸੀਆਂ ਦਾ, ਔਰ ਜਿਹੜੇ ਇਸ ਪਿੰਡ ਤੋਂ ਨੇੜਲੇ ਪਿੰਡਾਂ ਚੋਂ ਮੇਰੇ ਭੈਣ ਭਰਾ ਆਏ ਨੇ, ਜ਼ਿਆਦਾਤਰ ਸਾਡੀਆਂ ਮਾਵਾਂ, ਭੈਣਾਂ, ਬੱਚੀਆਂ ਆਈਆਂ ਨੇ, ਉਹਨਾਂ ਦਾ ਸ਼ੁਕਰੀਆ ਕਿ ਉਹ ਇੱਥੇ ਆਈਆਂ ਨੇ ਕੈਂਪ ਦਾ ਲਾਭ ਲੈਣ। ਸੋ ਇਹਨਾਂ ਕੈਂਪਾਂ ਦਾ ਮਕਸਦ ਇਹੀ ਹੈ ਕਿ ਕਈ ਵਾਰੀ ਸਾਨੂੰ ਪਤਾ ਨਹੀਂ ਲੱਗਦਾ ਵੀ ਕਿਹੜੇ ਦਫ਼ਤਰਾਂ 'ਚ ਜਾਣਾ ਹੈ, ਔਰ ਸਾਡੇ ਬਹੁਤ ਜ਼ਰੂਰੀ ਕਾਗਜ਼ਾਤ, ਜਿਵੇਂ ਮੇਰੇ ਤੋਂ ਪਹਿਲਾਂ ਗੱਲ ਕੀਤੀ ਗਈ ਕਿ ਜਾਤੀ ਸਰਟੀਫਿਕੇਟ, ਆਮਦਨ ਸਰਟੀਫਿਕੇਟ, ਇਹ ਜਿਹੜੇ ਸਰਟੀਫਿਕੇਟ ਬਣਾਉਣ ਦੇ ਵਿੱਚ ਬਹੁਤ ਸਾਰੇ ਦਫ਼ਤਰਾਂ ਦੇ ਧੱਕੇ ਵੀ ਖਾਣੇ ਪੈਂਦੇ ਔਰ ਕਈ ਵਾਰੀ ਅਸੀਂ ਬਣਾ ਨਹੀਂ ਪਾਉਂਦੇ, ਤੇ ਜੋ ਲਾਭ ਉਹਨਾਂ ਦੇ ਸਿਰ ਤੇ ਸਾਡੇ ਬੱਚਿਆਂ ਨੂੰ ਮਿਲਣਾ ਹੁੰਦਾ, ਉਹ ਲਾਭ ਪੱਖੋਂ ਵੀ ਅਸੀਂ ਵਾਂਝੇ ਹੀ ਰਹਿ ਜਾਂਦੇ ਹਾਂ। ਸੋ ਸਾਡਾ ਮਕਸਦ ਇਹੀ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜੋ ਕੰਮ ਹੋ ਰਿਹਾ ਹੈ ਕਿ ਹਰੇਕ ਵਿਅਕਤੀ ਨੂੰ, ਪੰਜਾਬ ਦੇ ਹਰੇਕ ਵਿਅਕਤੀ ਨੂੰ ਉਹਦਾ ਬਣਦਾ ਲਾਭ ਮਿਲੇ ਔਰ ਆਸਾਨੀ ਦੇ ਨਾਲ ਮਿਲੇ, ਕੋਈ ਉਹਨੂੰ ਆਪਦੇ ਹੱਕਾਂ ਪ੍ਰਤੀ ਦਰ ਦਰ ਤੇ ਜਿਹੜੀਆਂ ਠੋਕਰਾਂ ਨਾ ਖਾਣੀਆਂ ਪੈਣ। ਸੋ ਜਿਸ ਤਰ੍ਹਾਂ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ, ਉਹਦੇ ਵਿੱਚ ਅਸੀਂ ਆਪਦੀਆਂ ਬੱਚੀਆਂ ਨੂੰ ਖਾਸ ਤੌਰ ਤੇ ਅੱਜ ਬਾਲ ਵਿਆਹ ਦੇ ਅਗੇਂਸਟ ਜਿਹੜਾ ਮਤਾ ਇੱਕ ਤਰ੍ਹਾਂ ਨਾਲ ਪਾਇਆ ਗਿਆ ਕਿ ਅਸੀਂ ਬਾਲ ਵਿਆਹ ਨਹੀਂ ਹੋਣ ਦੇਵਾਂਗੇ, ਔਰ ਸਾਡਾ ਵਿਭਾਗ ਬਹੁਤ ਮਿਹਨਤ ਕਰ ਰਿਹਾ ਹੈ ਇਸ ਸਬਜੈਕਟ ਦੇ ਉੱਤੇ ਕਿ ਕਿਸੇ ਵੀ ਬੱਚੀ ਦਾ ਵਿਆਹ ਜਿਹੜਾ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਵਿੱਚ ਨਾ ਕੀਤਾ ਜਾਵੇ, ਉਸ ਤੇ ਜਿਹੜਾ ਪਰਿਵਾਰਕ ਬੋਝ ਹੈ, ਉਸ ਤੇ ਸਰੀਰਕ ਬੋਝ ਹੈ, ਉਹ ਬਿਲਕੁਲ ਵੀ ਨਹੀਂ ਪਾਉਣਾ ਚਾਹੀਦਾ, ਇਹ ਸਾਡੀ ਸਰਕਾਰ ਕਹਿੰਦੀ ਹੈ। ਉਸ ਤੋਂ ਬਾਅਦ ਅਸੀਂ ਬੱਚੀਆਂ ਨੂੰ ਸੈਨੀਟਰੀ ਪੈਡ ਵੰਡਾਂਗੇ, ਜਿਹਦੇ 'ਚ ਅਸੀਂ ਬੱਚੀਆਂ ਦੀ ਜਿਹੜੀ ਰੀਪਰੋਡਕਟਿਵ ਹੈਲਥ ਹੈ, ਜਿਹੜਾ ਉਹਨਾਂ ਨੂੰ ਸਰੀਰਕ ਤੌਰ ਤੇ ਰਿਸ਼ਟ ਪੁਸ਼ਟ ਹੋਣਾ ਚਾਹੀਦਾ, ਉਹਦੇ ਬਾਰੇ ਜਾਗਰੂਕ ਕਰਾਂਗੇ। ਉਸ ਤੋਂ ਬਿਨਾਂ ਮੈਡਮ ਨੇ ਸਿਲਾਈ ਸੈਂਟਰ ਲਈ ਵੀ ਕੀਤਾ ਹੋਇਆ। ਇਸ ਤੋਂ ਬਾਅਦ ਇਸ ਤੋਂ ਬਾਅਦ ਮੈਂ ਮੇਰੀਆਂ ਭੈਣਾਂ ਖੜੀਆਂ ਇਹ ਵੀ ਦੱਸ ਦੇਵਾਂ ਕਿ ਅਸੀਂ ਪਿੰਡਾਂ ਦੇ ਵਿੱਚ ਸਿਲਾਈ ਸੈਂਟਰ ਖੋਲ੍ਹਣੇ, ਉਹਦੇ 'ਚ ਆਪਣੀਆਂ ਜਿਹੜੀਆਂ ਵੀ ਬੇਟੀਆਂ ਜਾਂ ਭੈਣਾਂ ਇੱਛੁਕ ਨੇ ਕਿ ਅਸੀਂ ਸਿਲਾਈ ਸਿੱਖਣੀ ਹੈ, ਉਹ ਵੀ ਇਸ ਤੋਂ ਬਾਅਦ ਇੱਥੇ ਸਾਡੇ ਕੋਲੇ ਆਉਣਗੇ। ਸੋ ਅਸੀਂ ਉਹਨਾਂ ਦੇ ਨਾਮ ਦਰਜ ਕਰਕੇ ਬਿਲਕੁਲ ਫ੍ਰੀ ਜਿਹੜੀ ਸਿਲਾਈ ਦੀ ਸਿੱਖਿਆ ਦਿੱਤੀ ਜਾਊਗੀ, ਪੂਰਾ ਕੈਂਪ, ਉਸ ਤੋਂ ਬਾਅਦ ਸਰਟੀਫਿਕੇਟ ਵੀ ਦੇਵਾਂਗੇ। ਔਰ ਉਸ ਤੋਂ ਬਾਅਦ ਜਿਨ੍ਹਾਂ ਨੇ ਆਪਦਾ ਕੰਮ ਚਲਾਉਣਾ ਹੈ ਆਪਦਾ ਸਿਲਾਈ ਦਾ, ਉਹਨਾਂ ਨੂੰ ਅਸੀਂ ਹੌਲੀ ਹੌਲੀ ਫਿਰ ਸਿਲਾਈ ਮਸ਼ੀਨਾਂ ਵੀ ਉਹਨਾਂ ਤੱਕ ਪਹੁੰਚਦੀਆਂ ਕਰਾਂਗੇ ਤਾਂ ਕਿ ਉਹ ਆਪਣੇ ਪੈਰਾਂ ਸਿਰ, ਆਪਣੇ ਰੁਜ਼ਗਾਰ ਸਿਰ ਹੋ ਜਾਣ। ਸੋ ਇਸ ਤੋਂ ਬਿਨਾਂ ਵੀ ਅਸੀਂ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਇਕੱਠੀਆਂ ਲੈ ਕੇ ਆਏ ਆ। ਜਿਹੜੇ ਬੱਚੇ ਹੁੰਦੇ ਆ, ਛੋਟੇ ਬੱਚੇ, ਕਈ ਵਾਰੀ ਉਹਨਾਂ ਦੇ ਮਾਂ-ਬਾਪ ਅਪਾਹਜ ਹੁੰਦੇ ਆ, ਕਮਾ ਨਹੀਂ ਸਕਦੇ, ਜਾਂ ਉਹਨਾਂ ਦੇ ਮਾਂ-ਬਾਪ ਇਸ ਕਾਬਲ ਨਹੀਂ ਹੁੰਦੇ ਕਿ ਉਹ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਣ। ਕਈ ਵਾਰੀ ਮਾਂ-ਬਾਪ ਸਿਰ ਤੇ ਨਹੀਂ ਹੁੰਦੇ, ਦਾਦਾ ਦਾਦੀ ਪਾਲ ਰਹੇ ਹੁੰਦੇ ਜਾਂ ਨਾਨਾ ਨਾਨੀ ਪਾਲ ਰਹੇ ਹੁੰਦੇ ਆ। ਸੋ ਉਹਨਾਂ ਬੱਚਿਆਂ ਨੂੰ ਅਸੀਂ ਚਾਰ ਹਜ਼ਾਰ ਰੁਪਈਆ ਮਹੀਨਾ ਜਿਹੜੀ ਸਪਾਂਸਰਸ਼ਿਪ ਲਾਉਂਦੇ ਆ ਇੱਕ ਤਰ੍ਹਾਂ ਦੀ, ਜਿਹੜਾ ਤਾਂ ਕਿ ਉਹ ਆਪਦੀ ਪੜ੍ਹਾਈ ਜਿਹੜੀ ਮੁਕੰਮਲ ਕਰ ਸਕਣ। ਸੋ ਉਹਦੇ ਲਈ ਵੀ ਅੱਜ ਕੈਂਪ ਲੱਗਿਆ, ਜਿਹੜੇ ਵੀ ਲੋੜਵੰਦ ਇਸ ਤਰ੍ਹਾਂ ਦੇ ਪਰਿਵਾਰ ਨੇ ਉਹ ਆਪਣੇ ਬੱਚਿਆਂ ਦੀ ਸਪਾਂਸਰਸ਼ਿਪ ਲਵਾ ਸਕਦੇ ਆ। ਇਸ ਤੋਂ ਬਿਨਾਂ ਕਈ ਵਾਰੀ ਇਹ ਹੁੰਦਾ ਹੈ ਵੀ ਸਾਡੇ ਬਜ਼ੁਰਗ ਜਿਹੜੇ ਉਹ ਪੈਨਸ਼ਨ ਤੋਂ ਅਧੂਰੇ ਰਹਿ ਜਾਂਦੇ ਆ ਜਾਂ ਕੋਈ ਵਿਧਵਾ ਪੈਨਸ਼ਨ ਤੋਂ ਅਧੂਰੇ, ਸੋ ਸਾਰੀਆਂ ਸਕੀਮਾਂ ਇੱਕ ਛੱਤ ਥੱਲੇ ਅਸੀਂ ਇਕੱਠੀਆਂ ਕੀਤੀਆਂ, ਜਿਹਦੇ ਨਾਲ ਤੁਹਾਨੂੰ ਕਿਤੇ ਇੱਧਰ ਉੱਧਰ ਨਹੀਂ ਜਾਣਾ ਪਏਗਾ, ਸਾਡੇ ਸਾਰੇ ਅਫਸਰ ਸਾਹਿਬਾਨ ਇੱਥੇ ਬੈਠੇ ਆ। ਤੇ ਮੈਂ ਅਖੀਰ ਦੇ ਵਿੱਚ ਸਰਪੰਚ ਸਾਹਿਬ ਦਾ, ਕਿਉਂਕਿ ਮੈਂ ਤਾਂ ਸਾਰਿਆਂ ਨੂੰ ਹੀ ਕਿਹਾ, ਮੈਂ ਆਪਣੇ ਮਲੋਟ ਹਲਕੇ ਦੇ ਸਾਰੇ ਸਰਪੰਚਾਂ ਨੂੰ ਬੇਨਤੀ ਕੀਤੀ ਹੈ ਕਿ ਆਪਣੇ ਪਿੰਡਾਂ ਦੇ ਵਿੱਚ ਜਿੰਨੀ ਵੀ ਕੋਈ ਪੰਚਾਇਤੀ ਜ਼ਮੀਨ ਹੈ, ਉਹਦੇ ਲਈ ਜੋ ਵੀ ਸਾਡੇ ਗਰੀਬਾਂ ਦਾ ਬਣਦਾ ਹਿੱਸਾ ਉਹ ਕੱਢ ਕੇ ਦਿਓ। ਸੋ ਸੁਖਪਾਲ ਸਰਪੰਚ ਨੇ ਇਹ ਪਹਿਲ ਕੀਤੀ ਹੈ, ਵਧਾਈ ਦਾ ਪਾਤਰ ਹੈ। ਮੈਂ ਇਹਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ। ਤੁਸੀਂ ਕਰੋ, ਤੁਸੀਂ ਕੰਮ ਕਰੋ, ਮੈਂ ਤੁਹਾਡੇ ਨਾਲ ਖੜੀ ਹਾਂ, ਕਿਉਂਕਿ ਕੱਲ ਅਸੀਂ ਰਾਮਨਗਰ ਪਿੰਡ 'ਚ ਵੀ ਇਸੇ ਤਰ੍ਹਾਂ ਭੁਪਿੰਦਰ ਨੇ, ਸਰਪੰਚ ਨੇ ਕਲੋਨੀ ਲਈ ਪਲਾਟ ਕੱਟਣੇ ਸੀ। ਮੈਂ ਉਹਨੂੰ ਵੀਹ ਲੱਖ ਰੁਪਈਆ ਦਿੱਤਾ ਤਾਂ ਕਿ ਉਹ ਕਲੋਨੀ ਦੇ ਵਿੱਚ ਹੀ ਉਹ ਸਾਰਾ ਪਾਣੀ ਦਾ ਪ੍ਰਬੰਧ ਵੀ ਕਰੇਗਾ, ਸੀਵਰੇਜ ਦਾ ਪ੍ਰਬੰਧ ਵੀ ਕਰੇਗਾ। ਪ੍ਰੋਪਰ ਜਿਵੇਂ ਅਸੀਂ ਕਲੋਨੀ ਕਹਿ ਦਿੰਦੇ ਸ਼ਹਿਰ ਦੀ, ਉਸ ਤਰੀਕੇ ਦੇ ਨਾਲ ਅਸੀਂ ਬਣਾਵਾਂਗੇ। ਸੋ ਸਰਪੰਚ ਸਾਹਿਬ, ਤੁਸੀਂ ਕੰਮ ਕਰੋ, ਮੈਂ ਇੱਥੇ ਵੀ ਤੁਹਾਨੂੰ ਵੱਧ ਤੋਂ ਵੱਧ ਪੈਸਾ ਦੇਵਾਂਗੀ ਤਾਂ ਕਿ ਅਸੀਂ ਗਰੀਬ ਪਰਿਵਾਰ ਹੈ ਜਿਹੜੇ, ਉਹਨਾਂ ਦਾ ਜੀਵਨ ਪੱਧਰ ਉੱਚਾ ਚੱਕ ਸਕੀਏ। ਤੁਸੀਂ ਇੱਥੇ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਬਹੁਤ
ਆਇਆ ਕਿਸ ਤਰ੍ਹਾਂ ਦੀ ਜਿਹੜੀ ਲੋਕਾਂ ਨੂੰ ਅਹ, ਸੁਵਿਧਾਵਾਂ ਪੰਜਾਬ ਸਰਕਾਰ ਵੱਲੋਂ ਸਕੀਮ ਵੀ ਆਪਣੇ ਕਿਸ ਤਰ੍ਹਾਂ?
ਅੱਜ ਅਸੀਂ ਅਹ, ਜਿਵੇਂ ਪਿੰਡ ਪੱਧਰ ਤੇ ਕੈਂਪ ਸ਼ੁਰੂ ਕੀਤੇ ਆ, ਸੋ ਦੋ ਦੋ ਤਿੰਨ ਤਿੰਨ ਪਿੰਡਾਂ ਦੇ ਕਲਸਟਰ ਬਣਾ ਕੇ ਉਹਨਾਂ ਲੋਕਾਂ ਨੂੰ ਅਸੀਂ ਸੁਵਿਧਾ, ਹਰ ਤਰ੍ਹਾਂ ਦੀ ਸੁਵਿਧਾ ਦੇਣ ਲਈ ਇੱਥੇ ਕੈਂਪ ਲਾਇਆ, ਜਿਹਦੇ ਵਿੱਚ ਮੇਰੇ ਡਿਪਾਰਟਮੈਂਟ ਵੱਲੋਂ ਕੋਈ ਅਹ, ਬੁਢਾਪਾ ਪੈਨਸ਼ਨ, ਕੋਈ ਵਿਧਵਾ ਪੈਨਸ਼ਨ, ਕੋਈ ਅੰਗਹੀਣ ਲਈ ਪੈਨਸ਼ਨ। ਇਸੇ ਤਰ੍ਹਾਂ ਅਸੀਂ ਹੋਰ ਡਿਪਾਰਟਮੈਂਟ ਜਿਹੜੇ ਲੇਬਰ ਡਿਪਾਰਟਮੈਂਟ ਆ, ਉਹਦੇ ਚ ਜਿਨ੍ਹਾਂ ਦੀਆਂ ਕਾਪੀਆਂ ਬਣਾਉਣ ਵਾਲੀਆਂ ਮਜ਼ਦੂਰਾਂ ਦੀਆਂ, ਉਹ ਵੀ ਅਸੀਂ ਨਾਲ ਅਹ, ਉਹਨਾਂ ਨੂੰ ਦੇ ਰਹੇ ਹਾਂ। ਇਸੇ ਤਰ੍ਹਾਂ ਅਸੀਂ ਕਿਸੇ ਦਾ ਕੋਈ ਆਮਦਨ ਸਰਟੀਫਿਕੇਟ ਹੈ ਜਾਂ ਕੋਈ ਕਿਸੇ ਦਾ ਜਾਤੀ ਸਰਟੀਫਿਕੇਟ ਹੈ, ਹਰ ਤਰ੍ਹਾਂ ਦੀ ਜੋ ਵੀ ਸੁਵਿਧਾ ਅਸੀਂ ਦੇ ਸਕਦੇ ਹਾਂ, ਉਹ ਇੱਕ ਛੱਤ ਥੱਲੇ ਅਸੀਂ ਇਕੱਠੀ ਕੀਤੀ ਹੈ। ਇਸ ਤੋਂ ਬਿਨਾਂ ਅਸੀਂ ਬੱਚੀਆਂ ਜਿਹੜੀਆਂ ਸਾਡੀਆਂ ਵਧੀਆ ਸਕੂਲਾਂ 'ਚ ਪਰਫਾਰਮ ਕਰ ਰਹੀਆਂ, ਉਹਨਾਂ ਨੂੰ ਐਪਰੀਸ਼ੀਏਟ ਕਰਨ ਲਈ ਸਕੂਲ ਬੈਗ ਵੰਡੇ ਆ। ਇਸੇ ਤਰ੍ਹਾਂ ਹੀ ਮਹਿਲਾਵਾਂ ਨੂੰ ਅਸੀਂ ਸੈਨੀਟਰੀ ਪੈਡ ਵੰਡੇ ਆ ਤਾਂ ਕਿ ਉਹਨਾਂ ਨੂੰ ਮੈਂਸਟਰੂਅਲ ਹਾਈਜੀਨ ਦੀ ਸਮਝ ਆਵੇ। ਸੋ ਕੋਸ਼ਿਸ਼ ਕੀਤੀ ਹੈ ਅਸੀਂ ਇੱਕ ਤਰ੍ਹਾਂ ਦਾ ਨਾਲ ਹਰੇਕ ਲਾਭਪਾਤਰੀ ਨੂੰ ਕਵਰ ਕਰਨ ਦੀ।
ਜੀ ਮੈਮ, ਪੰਜਾਬ ਦੇ ਵਿੱਚ ਹੜ੍ਹਾਂ ਦਾ ਜਿਹੜਾ ਬੁਰਾ ਹਾਲ ਹੈ, ਹੜ੍ਹਾਂ ਦੇ ਨਾਲ ਕਾਫੀ ਨੁਕਸਾਨ ਹੋਇਆ, ਜਿਹੜਾ ਆਪਣੇ ਇਲਾਕੇ ਦੇ ਵਿੱਚ ਬਾਰਿਸ਼ ਹੈ, ਫਸਲਾਂ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋ ਰਿਹਾ, ਤਾਂ ਉਸ ਵਾਸਤੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਆਪਣੇ ਵੀ ਜਿਹੜਾ ਬਾਰਿਸ਼ ਦਾ ਹੈਗਾ ਜ਼ਿਆਦਾ, ਉਹ ਮੈਂ ਵੀ ਜਾ ਕੇ ਦੇਖ ਰਹੀ ਹਾਂ ਜਿੱਥੇ ਜਿੱਥੇ ਵੀ ਨੁਕਸਾਨ ਹੋਇਆ, ਔਰ ਅਸੀਂ ਆਰਡਰ ਕਰ ਦਿੱਤੇ ਆ ਵੀ ਇਹਨਾਂ ਦੀ ਜੋ ਕੋਈ ਜਿੱਦਾਂ ਫਸਲ ਦਾ ਨੁਕਸਾਨ ਆ, ਉਹਦੀ ਗਿਰਦਾਵਰੀ, ਜਾਂ ਕੋਈ ਦੁਕਾਨਾਂ ਦਾ ਨੁਕਸਾਨ, ਉਹਦੀ ਵੀ ਅਸੀਂ ਲਿਸਟ ਲੈ ਰਹੇ ਹਾਂ। ਸੋ ਜਲਦੀ ਹੀ ਆਪਾਂ ਜਿਹੜੇ ਵੀ ਨੁਕਸਾਨ 'ਚ ਇਹ ਸਾਡੇ ਪਰਿਵਾਰ ਘਿਰੇ ਆ, ਉਹਨਾਂ ਨੂੰ ਜਲਦੀ ਮਦਦ ਦੇਵਾਂਗੇ।
ਮੈਮ, ਆਪ ਦੇ ਐਮਐਲਏ ਦੀ ਗ੍ਰਿਫਤਾਰੀ ਹੋਈ ਹੈ। ਪਹਿਲਾਂ ਕਿਹਾ ਜਾ ਰਿਹਾ ਜਦੋਂ ਸਰਕਾਰ ਦੇ ਖਿਲਾਫ ਬੋਲੇ, ਉਸ ਤੋਂ ਬਾਅਦ ਗ੍ਰਿਫਤਾਰੀ ਕੀਤੀ ਹੈ, ਕਿ ਪਹਿਲਾਂ ਉਹ ਦੁੱਗਣਾ ਤੋਂ ਹੋਏ?
ਦੇਖੋ, ਇਹ ਉਹਨਾਂ ਦਾ ਅ, ਪਤਾ ਨਹੀਂ ਹੁਣ ਕੀ ਚੱਲ ਰਿਹਾ ਸੀ, ਕਿਸ ਤਰ੍ਹਾਂ ਨਾਲ ਉਹਨਾਂ ਨੇ ਆਪਣੇ ਆਪ ਨੂੰ ਪੇਸ਼ ਕੀਤਾ। ਬਾਕੀ ਇਨਕੁਆਇਰੀ ਹੋਏਗੀ, ਸਾਰਾ ਕੁਝ ਸਾਹਮਣੇ ਆ ਜਾਊਗਾ।